ਚੁਣੌਤੀ ਤਾਂ ਇਹ ਵਿਰੋਧੀਆਂ ਲਈ ਹੈ ਕਿ ਉਹਨਾਂ ਸਾਹਮਣੇ ਇਮਾਨਦਾਰ ਪਾਰਟੀ ਖੜੀ ਹੈ।
ਰਹੀ ਹੈ ਉਹ
ਬੇਸਿਕਲੀ ਤਾਂ ਮੋਦੀ ਸਰਕਾਰ ਜਿਹੜੀ ਹੈ, ਉਹ ਵਿਰੋਧੀਆਂ ਨੂੰ ਖਤਮ ਕਰ ਰਹੀ ਹੈ। ਵਿਰੋਧ ਕੇਜਰੀਵਾਲ ਇੱਕ ਸੋਚ ਹੈ, ਇੱਕ ਪੂਰੇ ਦੇਸ਼ 'ਚ ਸੋਚ ਹੈ, ਜਿਸ ਦੇ ਨਾਲ ਅੱਜ ਪੂਰਾ ਦੇਸ਼ ਖੜਾ ਹੈ।
ਦੀ ਅਰਵਿੰਦ
ਤੇ ਆਉਣ ਵਾਲਾ ਟਾਈਮ ਜਿਹੜਾ ਜਲੰਧਰ ਹੈ, ਜਲੰਧਰ 'ਚ ਇੱਕ ਬਹੁਤ ਵੱਡਾ ਇਕੱਠ ਯੂਥ ਵਿੰਗ ਦਾ ਤੁਹਾਨੂੰ ਦੇਖਣ ਨੂੰ ਮਿਲੇਗਾ।
ਆਮ ਆਦਮੀ ਪਾਰਟੀ ਨੇ ਯੂਥ ਵਿੰਗ 'ਚ ਵਿਸਤਾਰ ਕਰਦੇ ਹੋਏ ਅੱਠ ਸਾਲ ਤੋਂ ਸੇਵਾ ਨਿਭਾ ਰਹੇ ਹਰਸ਼ ਸਿੰਘ ਨੂੰ ਫਿਰ ਤੋਂ ਸੰਗਠਨ ਦੀ ਜ਼ਿੰਮੇਵਾਰੀ ਦਿੱਤੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਰਸ਼ ਜੀ, ਸਭ ਤੋਂ ਪਹਿਲਾਂ ਦੱਸੋ ਕੀ ਤੁਹਾਡੀ ਜ਼ਿੰਮੇਵਾਰੀ ਹੋਏਗੀ ਸਭ ਤੋਂ ਪਹਿਲਾਂ?
ਪਹਿਲਾਂ ਤਾਂ VoiceofPunjab TV ਦੇਖ ਰਹੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਨੇ Punjab 'ਚ ਆਪਣੇ ਸਾਰੇ ਸੰਗਠਨ ਦਾ ਵਿਸਤਾਰ ਕਰਤਾ ਯੂਥ ਵਿੰਗ ਤੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਵਿਸਤਾਰ ਹੋ ਰਿਹਾ। ਮੁੜ ਤੋਂ ਜਿਵੇਂ ਕਿ ਪਹਿਲਾਂ ਵੀ ਆਮ ਆਦਮੀ ਪਾਰਟੀ Punjab 'ਚ ਯੂਥ ਵਿੰਗ ਦੇ ਸੰਗਠਨ ਲਈ ਕੰਮ ਕਰ ਰਹੇ ਸੀ, ਹੁਣ ਤੋਂ ਦੁਬਾਰਾ ਤੋਂ ਉਹਨੂੰ ਜਲੰਧਰ 'ਚ ਸੰਗਠਨ ਲਈ ਜ਼ਿੰਮੇਵਾਰੀ ਦਿੱਤੀ ਹੈ, ਸੂਬੇ 'ਚ ਅਹੁਦਾ ਦਿੱਤਾ ਹੈ। ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਹੈ ਕਰਦਾ।
ਸਭ ਤੋਂ ਪਹਿਲਾਂ ਹੀ ਤੁਹਾਡੇ ਅੱਗੇ ਚੁਣੌਤੀ ਆ ਗਈ ਹੈ, ਲੋਕ ਸਭਾ ਦੀ ਚੋਣਾਂ ਕਿੱਦਾਂ ਨਿਭਾਓ?
ਦੇਖੋ, ਚੁਣੌਤੀ ਤਾਂ ਨਹੀਂ ਹੈ ਕਿਉਂਕਿ ਸਾਡੇ ਮਾਨਯੋਗ ਐਮਪੀ ਸਾਹਿਬ ਸਿਟਿੰਗ ਐਮਪੀ ਨੇ ਇੱਥੋਂ, ਤੇ ਪਿਛਲੀ ਵਾਰ ਵੀ ਅਸੀਂ ਬਾਈ ਇਲੈਕਸ਼ਨ ਜਿੱਤੇ ਹਾਂ, ਐਤਕੀ ਵੀ ਜਿੱਤ ਕੇ ਜਾਵਾਂਗੇ। ਚੁਣੌਤੀ ਤਾਂ ਇਹ ਵਿਰੋਧੀਆਂ ਲਈ ਹੈ ਕਿ ਉਹਨਾਂ ਸਾਹਮਣੇ ਇਮਾਨਦਾਰ ਪਾਰਟੀ ਖੜੀ ਹੈ, ਉਹ ਜਿਹੜੇ ਬੇਈਮਾਨ ਨੇ ਉਹ ਡਰਦੇ ਨੇ।
ਯੂਥ ਜੇ ਕੋਈ ਤੁਹਾਨੂੰ ਲੱਗਦਾ ਹੈ ਕਿ ਥੋੜ੍ਹਾ ਜਿਹਾ ਅਲੱਗ ਚੱਲ ਰਿਹਾ, ਉਸ ਨੂੰ ਕੀ ਕਹਿਣਾ ਚਾਹੋਗੇ ਵਾਪਸ ਲਿਆ ਕੇ ਆਪਣੀ ਪਾਰਟੀ 'ਚ ਸੇਵਾ ਕਰਨੀ? ਕਿਉਂਕਿ ਜਿੰਨੀ ਦੇਰ ਯੂਥ ਰਾਜਨੀਤੀ 'ਚ ਨਹੀਂ ਆਏਗਾ, ਉਨੀ ਦੇਰ ਦੇਸ਼ ਦਾ ਵਿਸਤਾਰ ਜਾਂ ਦੇਸ਼ ਦੇ ਵਿੱਚ ਤਰੱਕੀ ਨਹੀਂ ਹੋਏਗੀ।
ਦੇਖੋ, ਯੂਥ ਆਮ ਆਦਮੀ ਪਾਰਟੀ ਤੋਂ ਵੱਖ ਨਹੀਂ ਚੱਲ ਰਿਹਾ, ਯੂਥ ਆਮ ਆਦਮੀ ਪਾਰਟੀ ਦੇ ਨਾਲ ਹੈ। ਤੁਸੀਂ ਦੇਖ ਲਓ, ਸਾਡੇ ਬਾਨਵੇਂ ਐਮਐਲਏ ਨੇ, ਬਾਨਵੇਂ 'ਚੋਂ ਲਗਭਗ ਲਗਭਗ ਸੱਤਰ ਪਰਸੈਂਟ ਸਾਰੇ ਨੌਜਵਾਨ ਨੇ ਤੇ ਐਮਪੀ ਸਾਹਿਬ ਵੀ ਆਪ ਵੀ ਨੌਜਵਾਨ ਨੇ। ਸਾਡੇ ਤੁਸੀਂ ਜਲੰਧਰ 'ਚ ਦੇਖ ਲਓ, ਸਾਰੇ ਨੌਜਵਾਨ ਆਗੂ ਨੇ। ਮੈਨੂੰ ਵੀ ਪਾਰਟੀ ਨੌਜਵਾਨ ਹੋਣ ਦੇ ਨਾਲ ਯੂਥ ਵਿੰਗ 'ਚ ਜ਼ਿੰਮੇਵਾਰੀ ਦਿੱਤੀ ਹੈ। ਜਿਹੜਾ ਵੀ ਯੂਥ ਕਿਸੇ ਕਾਰਨਾਂ ਕਰਕੇ ਅਗਰ ਨਾਰਾਜ਼ ਹੈ, ਉਹ ਫਿਰ ਦੁਬਾਰਾ ਉਹਨੂੰ ਵਾਪਸ ਲੈ ਕੇ ਜਾਏਗਾ, ਉਹਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਪਾਰਟੀ 'ਚ। ਪਾਰਟੀ 'ਚ ਹਰ ਉਸ ਨੌਜਵਾਨ ਦਾ ਅਸੀਂ ਸਵਾਗਤ ਕਰਦੇ ਹਾਂ ਜੋ ਪਾਰਟੀ ਲਈ ਇਮਾਨਦਾਰੀ, ਜੋ ਲੋਕਾਂ ਲਈ ਇਮਾਨਦਾਰੀ ਔਰ ਲੋਕਾਂ ਦੀ ਸੇਵਾ ਲਈ ਕੰਮ ਕਰਨ ਲਈ ਤਿਆਰ ਹੈ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕੁਝ ਦੇਰ ਪਹਿਲਾਂ ਸੰਯੋਜਕ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ, ਇਸ ਨੂੰ ਲੈ ਕੇ ਕਿੰਨਾ ਕੁ ਰੋਸ ਚੱਲ?
ਦੇਖੋ, ਜਨਤਾ 'ਚ ਬਹੁਤ ਰੋਸ਼ ਹੈ। ਜਿਸ ਤਰ੍ਹਾਂ ਮੋਦੀ ਸਰਕਾਰ ਆਪਣੀ ਸਰਕਾਰ, ਕੇਂਦਰ ਸਰਕਾਰ ਹੋਣ ਨਾਲ ਤੇ ਆਪਣੀ ਪਾਵਰਾਂ ਜਿਹੜੇ ਗਲਤ ਇਸਤੇਮਾਲ ਕਰ ਰਹੀ ਹੈ ਤੇ ਇਮਾਨਦਾਰਾਂ ਇਮਾਨਦਾਰ ਲੀਡਰਾਂ ਨੂੰ ਅੰਦਰ ਕਰ ਰਹੀ ਹੈ। ਬੇਸਿਕਲੀ ਤਾਂ ਮੋਦੀ ਸਰਕਾਰ ਜਿਹੜੀ ਹੈ, ਉਹ ਵਿਰੋਧੀਆਂ ਨੂੰ ਖਤਮ ਕਰ ਰਹੀ ਹੈ, ਵਿਰੋਧੀ ਧਿਰ ਖਤਮ ਕਰਨਾ ਚਾਹੁੰਦੀ ਹੈ, ਜੋ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਹੈ। ਲੋਕਤੰਤਰ ਹਮੇਸ਼ਾ ਹੀ ਲੋਕਾਂ ਦੀ ਜਮਹੂਰੀਅਤ ਨਾਲ ਚੱਲਦਾ ਹੈ, ਲੋਕਾਂ ਦੇ ਹੌਸਲੇ ਨਾਲ ਚੱਲਦਾ, ਲੋਕਾਂ ਦੇ ਨਾਲ ਚੱਲਦਾ ਹੈ। ਪਰ ਜਿਹੜੀ ਮੋਦੀ ਸਰਕਾਰ ਹੈ, ਉਹ ਅਗਰ ਵਿਰੋਧੀਆਂ ਨੂੰ ਇਸ ਤਰ੍ਹਾਂ ਆਪਣੇ ਹੱਥਕੰਡੇ ਅਪਣਾ ਕੇ, ਈਡੀ, ਸੀਬੀਆਈ ਇਹਨਾਂ ਦੇ ਥਰੂ ਹੱਥਕੰਡੇ ਅਪਣਾ ਕੇ ਉਹਨਾਂ ਦੇ ਜੇਲ੍ਹ 'ਚ ਤਾਂ ਬੰਦ ਕਰ ਸਕਦੀ, ਪਰ ਸੋਚ ਨੂੰ ਨਹੀਂ ਬੰਦ ਕਰ ਸਕਦੀ। ਅਰਵਿੰਦ ਕੇਜਰੀਵਾਲ ਇੱਕ ਸੋਚ ਹੈ, ਇੱਕ ਪੂਰੇ ਦੇਸ਼ 'ਚ ਸੋਚ ਹੈ, ਜਿਸ ਦੇ ਨਾਲ ਅੱਜ ਪੂਰਾ ਦੇਸ਼ ਖੜਾ ਹੈ ਤੇ ਮੋਦੀ ਸਰਕਾਰ ਦਾ ਅੰਤ ਬਹੁਤ ਜਲਦੀ ਆ ਰਿਹਾ।
ਚੋਣਾਂ ਤੋਂ ਪਹਿਲਾਂ ਇਹ ਕਦਮ ਚੱਕਿਆ ਗਿਆ ਹੈ ਕਿ ਪਾਰਟੀ ਨੂੰ ਕੋਈ ਨੁਕਸਾਨ ਹੋਏਗਾ?
ਪਾਰਟੀ ਨੂੰ ਕੋਈ ਨੁਕਸਾਨ ਨਹੀਂ ਹੈ ਜੀ। ਪਾ ਲੋਕ ਬਹੁਤ ਸਮਝਦਾਰ ਨੇ, ਲੋਕ ਸਭ ਸਮਝਦੇ ਨੇ ਕਿ ਮੋਦੀ ਸਾਹਿਬ ਡਰੇ ਹੋਏ ਨੇ। ਮੋਦੀ ਸਾਹਿਬ ਅਰਵਿੰਦ ਕੇਜਰੀਵਾਲ ਤੋਂ ਡਰ ਗਏ, ਇਸ ਕਰਕੇ ਉਹਨਾਂ ਨੇ ਇਹ ਕਦਮ ਚੱਕਿਆ ਕਿ ਉਹਨਾਂ ਨੂੰ ਲੱਗ ਗਿਆ ਪਤਾ ਕਿ ਦਿੱਲੀ ਵੀ ਹਾਰ ਰਹੇ ਆ, Punjab ਵੀ ਹਾਰ ਰਹੇ ਆ, ਜਾਂ ਅਰਵਿੰਦ ਕੇਜਰੀਵਾਲ ਜੀ ਹੋਰ ਸੂਬਿਆਂ 'ਚ ਵੀ ਲੜ ਰਹੇ ਨੇ, ਜਿਹੜਾ INDIA ਅਲਾਇੰਸ ਹੋਇਆ ਇਕੱਠਾ, ਉਹਦੇ ਤੋਂ ਡਰ ਗਈ ਹੈ ਮੋਦੀ ਸਰਕਾਰ। ਇਸ ਕਰਕੇ ਹੁਣ ਵਿਰੋਧੀ ਧਿਰ ਨੂੰ ਅੰਦਰ ਕਰਨ ਦੀ ਤਿਆਰੀ ਕਰ ਰਹੀ ਹੈ।
ਦੁਬਾਰਾ ਤੋਂ ਤੁਹਾਡੀ ਜ਼ਿੰਮੇਵਾਰੀ ਤੇ ਗੱਲ ਕਰਦੇ ਹਾਂ, ਯੂਥ ਵਿੰਗ 'ਚ ਤੁਸੀਂ ਹੁਣ ਕਿਹੜੇ-ਕਿਹੜੇ ਨਵੇਂ ਕਦਮ ਚੱਕਣ ਜਾ ਰਹੇ ਹੋ?
ਯੂਥ ਵਿੰਗ 'ਚ ਤਾਂ ਬੇਸਿਕਲੀ ਆਪਾਂ ਵਾਰਡ ਤੇ ਹਰ ਪਿੰਡ ਪੱਧਰ ਤੇ ਆਪਣੀ ਯੂਥ ਵਿੰਗ ਦੀ ਕਮੇਟੀਆਂ ਤਿਆਰ ਕਰ ਰਹੇ ਹਾਂ। ਉਹਦੇ ਨਾਲ ਨਾਲ ਅਸੀਂ ਜਿੰਨੇ ਵੀ ਸਟੂਡੈਂਟਸ ਨੇ ਉਹਨਾਂ ਨੂੰ ਵੀ ਆਪਣੀ ਵਿੰਗ 'ਚ ਆਉਣ ਵਾਲੇ ਟਾਈਮ 'ਚ ਸਟੂਡੈਂਟ ਵਿੰਗ ਜਲਦੀ ਬਣੇਗਾ, ਉਹ 'ਚ ਜ਼ਿੰਮੇਵਾਰੀਆਂ ਦੇਵਾਂਗੇ। ਆਉਣ ਵਾਲਾ ਟਾਈਮ ਜਿਹੜਾ ਜਲੰਧਰ ਹੈ, ਜਲੰਧਰ 'ਚ ਇੱਕ ਬਹੁਤ ਵੱਡਾ ਇਕੱਠ ਯੂਥ ਵਿੰਗ ਦਾ ਤੁਹਾਨੂੰ ਦੇਖਣ ਨੂੰ ਮਿਲੇਗਾ।
ਧੰਨਵਾਦ। ਤੁਸੀਂ ਸੁਣਿਆ ਕਿ ਹਰਸ਼ ਸਿੰਘ ਦਾ ਕਹਿਣਾ ਹੈ ਕਿ ਯੂਥ ਵਿੰਗ ਨੂੰ ਸੰਗਠਨ ਕਰਨ ਲਈ ਉਹ ਦੁਬਾਰਾ ਤੋਂ ਜ਼ਿੰਮੇਵਾਰੀ ਸੰਭਾਲ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਇੱਕ ਵੱਡਾ ਇਕੱਠ ਯੂਥ 'ਚ ਦੇਖਣ ਨੂੰ ਮਿਲੇਗਾ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।